ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਆਖਰੀ ਦਿਨ ਕਚਹਿਰੀ ਵਿੱਚ ਜਾਣ ਲੱਗੇ ਮਾਤਾ ਜੀ ਨੂੰ ਕੀ ਆਖਦੇ ਹਨ, ਪਿਆਰ ਨਾਲ ਸਰਵਣ ਕਰੋ ਜੀ। ਹੋ ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਖ ਵਾਰ ਆਖਰੀ ਮਾਂ ਦੇ ਚਰਨੀ ਹੱਥ ਲਾ ਕੇ, ਵਾਰ ਆਖਰੀ ਮਾਂ ਦੇ ਚਰਨੀ ਹੱਥ ਲਾ ਕੇ। ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਮਾਂ ਉਡੀਕਾਂਗੇ ਅਸੀਂ ਸੱਚਖੰਡ ਵਿੱਚ ਜਾ ਕੇ, ਮਾਂ ਉਡੀਕਾਂਗੇ ਅਸੀਂ ਸੱਚਖੰਡ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ। ਥੱਕ ਨਾ ਜਾਈਏ ਅੰਮੀਏ ਅਸੀਂ ਔਂਸੀਆਂ ਪਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਂਸੀਆਂ ਪਾ ਕੇ। ਆਓ ਸਾਡਾ ਜੀ ਨਹੀਂ ਲੱਗਣਾ ਮਾਂ ਛੇਤੀ ਆਉਣਾ, ਨਹੀਂ ਤਰਸ ਪਊ ਫਤਿਹ ਸਿੰਘ ਤੇਰਾ ਜੀ ਪਰਚਾਉਣਾ। ਮਿੰਨਤਾਂ ਕਰ ਕਰ ਅੰਮੀਏ ਫਿਰ ਪਊ ਮਨਾਉਣਾ, ਤੇਰੇ ਬਾਝੋਂ ਲੋਰੀਆਂ ਦੇ ਕਿਨੇ ਸੁਆਉਣਾ, ਕਿਨੇ ਸੁਆਉਣਾ। ਮਿੰਨਤਾਂ ਕਰ ਕਰ ਅੰਮੀਏ ਫਿਰ ਪਊ ਮਨਾਉਣਾ, ਤੇਰੇ ਬਾਝੋਂ ਲੋਰੀਆਂ ਦੇ ਕਿਨੇ ਸੁਆਉਣਾ। ਤੇਰੀ ਗੋਦੀ ਬਾਝ ਨਾ ਸੱਚਖੰਡ ਵੀ ਭਾਉਣਾ, ਮਾਵਾਂ ਬਾਝੋਂ ਲੱਗਦਾ ਮਾਂ ਸੁਰਗ ਡਰਾਉਣਾ, ਸੁਰਗ ਡਰਾਉਣਾ, ਮਾਵਾਂ ਬਾਝੋਂ ਲੱਗਦਾ ਮਾਂ ਸੁਰਗ ਡਰਾਉਣਾ। ਮਾਤਾ ਗੁਜਰੀ ਸਾਹਿਬਜ਼ਾਦਿਆਂ ਨੂੰ ਇਸ ਤਰ੍ਹਾਂ ਆਖਦੀ ਹੈ ਜੀ। ਸੁਣ ਕੇ ਮੂਰਤ ਪਿਆਰ ਦੀ ਉੱਠੀ ਵਲ ਲਾ ਕੇ, ਵਿੱਚ ਦਹਿਲੀਜ਼ਾਂ ਜਾ ਖਲੀ ਬਾਹੀਂ ਹੱਥ ਪਾ ਕੇ। ਆਓ ਰੁਕ ਗਈ ਮਮਤਾ ਤੜਫਦੀ ਬੁੱਲ੍ਹਾਂ ਤੱਕ ਆ ਕੇ, ਪੀ ਲਏ ਹੰਝੂ ਅੰਦਰੋਂ ਉਸ ਉਡੀਕਾਂ ਲਾ ਕੇ। ਦਿੰਦੇ ਦਾਬੂ ਸਬਰ ਦੇ ਰੱਖ ਦਰਦ ਦਬਾ ਕੇ, ਭਾਣਾ ਮੰਨ ਅਕਾਲ ਦਾ ਬੋਲੀ ਮੁਸਕਾ ਕੇ, ਭਾਣਾ ਮੰਨ ਅਕਾਲ ਦਾ ਬੋਲੀ ਮੁਸਕਾ ਕੇ।
ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਪਿੱਛੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਸੁਣੀਆਂ ਮਾਵਾਂ, ਪੁੱਤਾਂ ਪਿੱਛੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ। ਪੁੱਤਰਾਂ ਉਦਾਲੇ ਰਾਮ ਕਰ ਮਾਵਾਂ ਦੀਆਂ ਬਾਵਾਂ, ਪੁੱਤਰਾਂ ਉਦਾਲੇ ਰਾਮ ਕਰ ਮਾਵਾਂ ਦੀਆਂ ਬਾਵਾਂ। ਮਾਂ ਪੁੱਤਰਾਂ ਦੀ ਸਾਂਝ ਜਿਉਂ ਚਾਨਣ ਪੜਛਾਵਾਂ, ਜਿੱਧਰ ਉੜਦੇ ਹੰਸ ਉਧਰੇ ਉੱਡ ਜਾਂਦੀਆਂ ਛਾਵਾਂ। ਤੱਕ ਘਰ ਦੀਆਂ ਰੌਣਕਾਂ ਮੈਂ ਸੁਰਗ ਬਣਾਵਾਂ, ਤੋਰ ਘਰਾਂ ਦੀਆਂ ਰੌਣਕਾਂ ਮੈਂ ਸੁਰਗ ਬਸਾਵਾਂ। ਜਰ ਲਾਂਗੀ ਮੈਂ ਬੱਚਿਓ ਮੇਰਾ ਵੱਡਾ ਜੇਰਾ, ਪੀੜਾ ਸਾਂਭਣ ਵਾਸਤੇ ਦਿਲ ਥਾਉ ਬਥੇਰਾ, ਥਾਉ ਬਥੇਰਾ, ਪੀੜਾ ਸਾਂਭਣ ਵਾਸਤੇ ਦਿਲ ਥਾਉ ਬਥੇਰਾ। ਪਤੀ ਵਾਰਿਆ ਪੜਦਿਆਂ ਬਾ ਭਾਣਾ ਤੇਰਾ, ਪਤੀ ਵਾਰਿਆ ਪੜਦਿਆਂ ਬਾ ਤੇਰਾ ਭਾਣਾ। ਓ ਪਤੀ ਵਾਰਿਆ ਪੜਦਿਆਂ ਬਾ ਭਾਣਾ ਤੇਰਾ, ਕਿਹੜਾ ਸੱਲ ਨਹੀਂ ਜਿਗਰ ਵਿੱਚ ਲਾ ਬੈਠਾ ਡੇਰਾ। ਜਦ ਜਦ ਰਾਤਾਂ ਕਾਲੀਆਂ ਆ ਪਾਵਣ ਕੇਰਾ, ਸਦਾ ਉਹਨਾਂ ਚੋਂ ਜਨਮ ਦਾ ਚੰਨ ਸੰਨ ਸਵੇਰਾ, ਸੋਨ ਸਵੇਰਾ, ਸਦਾ ਉਹਨਾਂ ਚੋਂ ਚਮਕਦਾ ਚੰਨ ਸੋਨ ਸਵੇਰਾ। ਜਾਓ ਮੇਰੇ ਚਾਨਣ ਕਿਉਂ ਕਰਦੇ ਦੇਰੀ, ਮਰਦਾਂ ਦੀ ਨਿੱਤ ਹੋਵੇ ਦੀ ਪੁੱਤ ਬਾਟ ਲੰਬੇਰੀ। ਹੁਕਮ ਨਾ ਪਾਂਦੀ ਸੱਚ ਦੇ ਤੱਕ ਮੀਂਹ ਹਨੇਰੀ, ਭਜਣ ਤੂਫਾਨਾਂ ਵਿੱਚ ਵੀ ਉਹ ਨਾਲ ਦਲੇਰੀ। ਬਦਨ ਤੂਫਾਨਾਂ ਵਿੱਚ ਵੀ ਉਹ ਨਾਲ ਦਲੇਰੀ। ਚਰਨ ਚੁੰਮਦੀਆਂ ਮੰਜ਼ਲਾਂ ਓੜਕਦੀ ਢੇਰੀ, ਓ ਚਰਨ ਚੁੰਮਦੀਆਂ ਮੰਜ਼ਲਾਂ ਓੜਕਦੀ ਬੇਰੀ। ਸ਼ਗਨ ਮਨਾਵੇ ਮੌਤ ਦੀ ਮਰਦਾਂ ਦੀ ਚੇਰੀ, ਸ਼ਗਨ ਮਨਾਵੇ ਮੌਤ ਵੀ ਮਰਦਾਂ ਦੀ ਚੇਰੀ। ਫਿਰ ਜੀਤੋ ਜੀ ਨੂੰ ਯਾਦ ਕਰਕੇ ਮਾਂ ਗੁਜਰੀ ਜੀ ਇਸ ਤਰ੍ਹਾਂ ਕਹਿੰਦੀ ਹੈ ਜੀ, ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ, ਚੰਨ ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ। ਸਹੁਰੇ ਕਿੰਨੇ ਲੱਗਦੇ ਓ ਸਹੁਰੇ ਕਿੰਨੇ ਲੱਗਦੇ ਇਸ ਉਮਰ ਪਿਆਰੇ, ਉਮਰ ਪਿਆਰੇ। ਟੁੱਟਣਗੇ ਅੱਜ ਅੰਬਰੋਂ ਦੋ ਰੋਸ਼ਨ ਤਾਰੇ, ਚਾਨਣ ਚਾਨਣ ਹੋਣਗੇ ਬ੍ਰਹਿਮੰਡ ਅੰਧਿਆਰੇ। ਤੱਕ ਕੇ ਫਿੱਕੇ ਪੈਣਗੇ ਚੰਦ ਸੂਰਜ ਚਾਰੇ, ਤੱਕ ਕੇ ਫਿੱਕੇ ਪੈਣਗੇ ਚੰਦ ਸੂਰਜ ਸਾਰੇ। ਓ ਤੱਕ ਕੇ ਫਿੱਕੇ ਪੈਣਗੇ ਚੰਦ ਸੂਰਜ ਸਾਰੇ। ਆ ਜਾ ਉੱਠ ਕੇ ਸੁੱਤੀਏ, ਉੱਠ ਸਗਨ ਮਨਾ ਲੈ, ਤੁਰ ਪੈ ਮੌਤ ਵਿਆਹੁਣ ਨੂੰ ਤੇਰੇ ਲਾਡਾਂ ਪਾਲੇ। ਆ ਜਾ ਉੱਠ ਕੇ ਸੁੱਤੀਏ, ਉੱਠ ਸਗਨ ਮਨਾ ਲੈ, ਤੁਰ ਪੈ ਮੌਤ ਬਿਆਨ ਨੂੰ ਤੇਰੇ ਲਾਡਾਂ ਪਾਲੇ। ਵੇਖ ਪੱਬ ਦੀਆਂ ਜੋੜੀਆਂ ਲਾਲੇ ਸਲਵਾਲੇ, ਵੇਖ ਪੱਬ ਦੀਆਂ ਜੋੜੀਆਂ ਲਾੜੇ ਸਰਵਾਲੇ। ਸੁੱਚੀਆਂ ਦੁੱਧ ਦੀਆਂ ਦੰਦੀਆਂ ਕੀ ਉਮਰਾਂ ਹਾਲੇ, ਅਮਰ ਹੋਣ ਲਈ ਤੁਰ ਪਏ ਵੀਰਾਂ ਦੇ ਨਾਲੇ। ਅਮਰ ਹੋਣ ਲਈ ਤੁਰ ਪਏ ਵੀਰਾਂ ਦੇ ਨਾਲੇ। ਜੰਮਣਾ ਉਹਦਾ ਸੀਤਲਾ ਲੱਜ ਵੱਡਿਆਂ ਪਾਲੇ, ਜੰਮਣਾ ਉਹਦਾ ਸੀਤਲਾ ਲੱਜ ਵੱਡਿਆਂ ਪਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।